ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਗੋਬਿੰਦਪੁਰਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਦੋ ਮੱਝਾਂ ਦਿਖਾਵਾਂਗੇ, ਸੂਆ ਹੈਗਾ ਦੋਹਾਂ ਦਾ ਤੀਜਾ ਤੀਜਾ, ਹੈਗੀਆਂ ਜੈਡ ਬਲੈਕ ਨੇ ਤੇ ਇੱਕ ਨਾਲ ਕੱਟੀ ਆ ਤੇ ਇੱਕ ਨਾਲ ਹੈਗਾ ਸੱਜਣੋ ਕੱਟਾ ਤੇ ਦੁੱਧ ਹੈਗਾ ਦੋਹਾਂ ਝੋਟੀਆਂ ਥੱਲੇ ਤਿਆਰ, ਵਧੀਆ ਦੁੱਧ ਤਿਆਰੀ ਦਾ। ਤੇ ਬਾਕੀ ਬਾਈ ਨਾਲ ਕਰਾ ਦਾਂਗੇ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ, ਕੱਲੀ ਕੱਲੀ ਦਾ ਰੇਟ ਵੀਡੀਓ 'ਚ ਕਰਾ ਦਾਂਗੇ। ਤੇ ਬਾਈ ਕਹਿੰਦਾ ਜੋੜੇ ਦਾ ਰੇਟ ਵੀ ਕਰ ਦਾਂਗੇ ਆਪਾਂ ਇਕੱਠਾ, ਜੇ ਕਿਸੇ ਸੱਜਣ ਨੇ ਲੈਣਾ ਉਹਦੇ ਚੋਂ ਐਕਸਟਰਾ ਮਾਨਤਾਨ ਹੋ ਜਾਊਗਾ ਜਿਹੜਾ ਸੱਜਣ ਜੋੜਾ ਲੈ ਕੇ ਜਾਊ। ਤੇ ਹੈਗੀਆਂ ਝੋਟੀਆਂ ਦੋ ਹੀ ਹਰਿਆਣੇ ਦੀਆਂ ਨੇ ਤਕਰੀਬਨ ਤਕਰੀਬਨ, ਜਿੰਨਾ ਹੁਣ ਕੰਮ ਬਾਈ ਦਾ ਵਪਾਰ ਦਾ ਸ਼ੁਰੂ ਆ ਇੱਥੇ ਸਾਰੇ ਜਾਨਵਰ ਹੀ ਹਰਿਆਣੇ ਚੋਂ ਆਉਂਦੇ ਨੇ, ਇਹਨਾਂ 'ਚ ਪੰਜਾਬ ਦਾ ਕੋਈ ਜਾਨਵਰ ਨਹੀਂ ਹੈਗਾ। ਉਹ ਗਾਰੰਟੀ ਹੋਊਗੀ ਹਰੇਕ ਚੀਜ਼ ਦੀ। ਤੇ ਉਧਰ ਖੜੀਆਂ ਦੀ ਜਿਹੜੀ ਵੀਡੀਓ ਆ, ਵੀਡੀਓ ਵੀ ਬਾਈ ਦਿਖਾ ਦੂਗਾ। ਤੇ ਆਜੋ ਬਾਈ ਨਾਲ ਕਰਾ ਦਨੇ ਗੱਲਬਾਤ, ਆਜੋ ਜੀ। ਹੋਰ ਉਸਤਾਦ ਜੀ?
ਵਧੀਆ ਬਾਈ, ਠੀਕ ਠਾਕ ਜੀ, ਤੁਸੀਂ ਦੱਸੋ?
ਚੜ੍ਹਦੀ ਕਲਾ।
ਚੜ੍ਹਦੀ ਕਲਾ ਬਾਈ।
ਕਿਹੜੇ ਬੰਨੇ ਸ਼ੁਰੂ ਕਰੀਏ?
ਇਧਰੋਂ ਕਰ ਲੈ ਵੀਰੇ।
ਇਹ ਤੇ ਮਾਰ ਦੇ ਗੈਰੀ ਕੈਮਰਾ ਪਹਿਲਾਂ, ਇਹਦੇ ਆਰਡਰ ਤੇ ਕੈਮਰਾ ਮਾਰ ਦੇ ਤੇ ਪੂੰਜੜ ਵੀ ਦਿਖਾ ਦੇ ਇਹਦਾ ਪਹਿਲਾਂ।
ਜਮਾਂ ਜੈਡ ਬਲੈਕ ਆ ਬਾਈ।
ਜੈਡ ਬਲੈਕ ਹੀ ਆ ਗਈ, ਕੱਦ ਆ ਗਿਆ ਇਹਦਾ ਫੁੱਲ ਵੱਡਾ ਤੇ ਇੱਥੋਂ ਆਰਡਰ ਦੀ ਕੁਆਲਿਟੀ ਚੈੱਕ ਕਰਾ ਦੇ ਤੇ ਅਗਲੇ ਬੰਨੇ ਵੀ ਦਿਖਾ ਦੇ ਆਰਡਰ।
ਚਵਾਈ ਚਵੂਈ ਦੀ ਬਾਈ ਜਮਾਂ ਫੋਕੀ ਹੈਗੀ।
ਹਾਂ, ਆਰਡਰ ਰੱਖਦੀ ਆ ਫਿਕਸ ਆਰਡਰ, ਲੇਵਾ ਟੁੱਟਮਾ ਨਹੀਂ ਰੱਖਦੀ। ਕੱਦ ਇਹਦਾ ਆ ਗਿਆ ਗੈਰੀ ਫੁੱਲ ਵੱਡਾ, ਕੱਦ ਦਾ ਆਈਡੀਆ ਵੀ ਕਰਾ ਦੇ ਉਰੇ ਤੋਂ। ਕੱਦ ਇਹਦਾ ਆ ਗਿਆ ਫੁੱਲੇ ਵੱਡਾ। ਬੱਚਾ ਕੀ ਆ ਨਾਲ ਇਹਦੇ ਬਾਈ?
ਨਾਲ ਬਾਈ ਇਹਦੇ ਕੱਟੀ ਆ।
ਆ ਨਾਲ ਇਹਦੇ ਆ ਗਈ ਕੱਟੀ। ਆ ਜਾ ਗੈਰੀ, ਕੱਟੀ ਤੇ ਵੀ ਮਾਰ ਦੇ ਬਈ, ਕੱਟੀ ਤੇ ਵੀ ਮਾਰ ਦੇ ਕੈਮਰਾ, ਬਾਡੀ ਬੂਡੀ ਵੀ ਦਿਖਾ ਦੇ ਕੱਟੀ ਦੀ ਉੱਤੋਂ।
ਦੇਖ ਕੱਟੀ ਦੀ ਬੇਲ ਬੂਲ ਦੇਖ ਬਾਈ, ਬਾਹਲੀ ਚੰਗੀ ਹੈ।
ਸੂਆ ਕਿੰਨੇ ਦਿਨ ਦਾ ਵੀਰੇ?
ਸੂਆ ਬਾਈ ਅੱਜ ਹਫਤੇ ਦਾ ਇਹਦਾ।
ਇੱਕ ਹਫ਼ਤੇ ਦਾ ਸੂਆ। ਤੁਹਾਨੂੰ ਐਂ ਦੱਸਦਾ ਨਾ ਗੱਲਬਾਤ, ਜਿਵੇਂ ਸੱਜਣ ਕਹਿਣਗੇ ਜ਼ਿਆਦੇ ਆ, ਕਿਉਂਕਿ ਇਹ ਮਜ਼ਬੂਤ ਸਟਰਕਚਰ ਦੀ ਆ ਗਈ ਕੱਟੀ ਵੀ ਨਾਲ ਇਹਦੇ। ਆਪਦਾ ਸੂਆ ਕਿਹੜਾ ਇਹਦਾ?
ਇਹਦਾ ਤੀਜਾ ਸੂਆ ਬਾਈ ਮੈਂ ਨਾ।
ਤੀਜਾ ਸੂਆ, ਇੱਕ ਹਫ਼ਤੇ ਦੀ ਸੂਈ ਥੱਲੇ ਦੁੱਧ ਤਿਆਰ ਕਿੰਨਾ ਹੁਣ?
16 ਤਿਆਰ ਆ ਬਾਈ ਜਮਾਂ ਖੁੱਲਾ।
ਦੋ ਟਾਈਮ, ਚਾਰ ਟਾਈਮ?
ਮੈਂ ਆਣਾ ਬਾਈ 6 ਟਾਈਮ ਤਸੱਲੀ ਕਰ ਲੈ ਬੰਦਾ।
ਠੀਕ ਹੈ ਗੱਲ। ਆਰਡਰ ਆ ਗਿਆ ਬਿਲਕੁਲ ਫਿਕਸ, ਖੋਲ ਕੇ ਤੋਰ ਦੋ ਜੀ।
ਚਵਾਈ ਦੀ ਜਮਾਂ ਫੋਕੀ ਹੈ,
ਚਵਾਈ ਦੀ ਹੈਗੀ ਆ ਜਮਾ ਬਾਈ ਕਹਿੰਦਾ ਫੋਕੀ, ਕੱਦ ਹੈਗਾ ਇਹਦਾ ਫੁੱਲ ਵੱਡਾ ਤੇ ਆ ਗਈ ਬਿਲਕੁਲ ਜੈਡ ਬਲੈਕ। ਸੂਆ ਤੀਜਾ, ਇੱਕ ਹਫ਼ਤੇ ਦੀ ਸੂਈ ਆ ਤੇ ਦੁੱਧ ਹੈਗਾ 16 ਕਿਲੋ ਤਿਆਰ।
ਖੁੱਲਾ ਬਾਈ।
ਹਾਂ, ਦੁੱਧ ਹੈਗਾ 16 ਕਿਲੋ ਤਿਆਰ। ਆਰਡਰ ਰੱਖਦੀ ਆ ਬਿਲਕੁਲ ਫਿਕਸ, ਟੁੱਟਮਾ ਆਰਡਰ ਨਹੀਂ ਰੱਖਦੀ। ਕੱਦ ਕਾਠ ਵਾਲੀ ਮੈਂਹ ਆ, ਲੰਬਾਈ ਲੰਬੂਈ ਵੀ ਫੁੱਲ ਆ ਤੇ ਆ ਗਈ ਬਿਲਕੁਲ ਜੈਡ ਬਲੈਕ ਹਰੇਕ ਪੱਖ ਤੋਂ, ਕਿਤੇ ਇੱਕ ਵੀ ਵਾਲ ਵਾਈਟ ਨਹੀਂ ਹੈਗਾ ਇਹਦੇ। ਦੁੱਧ 16 ਕਿਲੋ ਤਿਆਰੀ ਦਾ, ਉਹ ਤੁਸੀਂ ਡੰਗ, ਦੋ ਡੰਗ, ਚਾਰ ਡੰਗ, ਛੇ ਡੰਗ ਵੀ ਚਵਾ ਦਾਂਗੇ ਹਨਾ।
ਹਾਂ ਬਾਈ ਤਸੱਲੀ ਕਰਾ ਦੇ ਪੂਰੀ।
ਆ ਛੇ ਡੰਗ ਤੱਕ ਵੀ ਬਾਈ ਕਹਿੰਦਾ ਤਸੱਲੀ ਤੁਹਾਡੀ ਆਪਾਂ ਕਰਾ ਕੇ ਤੋਰਾਂਗੇ। ਤੇ ਮੇਨ ਗੱਲ ਆ ਜਿਹੜੀ ਨਾਲ ਇਹਦੇ ਹੈਗੀ ਆ ਸੱਜਣੋ ਕੱਟੀ। ਆ ਕੱਟੀ ਦੇ ਕੇਰਾਂ ਗੈਰੀ ਕੈਮਰਾ ਹੋਰ ਮਾਰਦੇ ਹੋਏ, ਨਾਲ ਇਹਦੇ ਆ ਗਈ ਕੱਟੀ। ਇਹ ਝੋਟੀਆਂ ਦੋ ਹੀ ਹਰਿਆਣੇ ਦੀਆਂ ਨੇ ਬਾਈ?
ਹਾਂ ਬਾਈ ਦੋਨੇ ਹਰਿਆਣੇ ਦੇ, ਪ੍ਰੂਫ ਆਪਣੇ ਕੋਲ।
ਉਹ ਆਪਾਂ With proof ਉਹ ਬਾਈ ਕਹਿੰਦਾ ਪ੍ਰੂਫ ਦਿਖਾ ਦਾਂਗੇ।
ਹਾਂ ਬਾਈ
ਇੱਕ ਗੱਲ ਹੋਰ ਦੱਸਦਾ ਨਾ ਵੀ ਬਰੀਡਿੰਗ ਵਾਲੇ ਸੱਜਣ ਨੇ ਜੇ ਕਿਸੇ ਨੇ ਲੈਣੀ ਆ ਨਾ, ਬਰੀਡਿੰਗ ਵਾਲੇ ਸੱਜਣ ਵਾਸਤੇ ਬਾਹਲੀ ਬੈਸਟ ਰਹੂ। ਤੇ ਇੱਕ ਕੱਟੀ ਤੇ ਇਹਦੇ ਨਾਲ ਹੀ ਅੱਜ ਇੱਕ ਨਾਲ ਇੱਕ murha ਦਾ ਨਗੀਨਾ ਫ੍ਰੀ ਆ। ਬਾਕੀ ਅੱਗੇ ਤੁਸੀਂ ਇਹਦੇ ਚੰਗੇ ਸੀਮਨ ਲਾ ਕੇ ਚੰਗੇ ਬੱਚੇ ਲੈ ਸਕਦੇ ਹੋ, ਕਿਉਂਕਿ ਕਾਠ ਵਾਲੀ ਮੈਂਹ ਆ ਗਈ, ਸੀਮਨ ਇਹਦੇ ਜਿਹੜਾ ਮਰਜ਼ੀ ਲਾ ਦਿਓ। ਤੇ ਆ ਗਈ ਬਿਲਕੁਲ ਜੈਡ ਬਲੈਕ ਆ।
ਜਮਾਂ ਜੈਡ ਬਲੈਕ ਬਾਈ।
ਤੇ ਹਰਿਆਣੇ ਦੇ ਪਸ਼ੂਆਂ ਦੀ ਇੱਕ ਖਾਸੀਅਤ ਹੋਰ ਆ ਵੀ ਦੁੱਧ ਇਹ ਲੰਬਾ ਟਾਈਮ ਦਿੰਦੇ ਨੇ ਤੇ ਹੁੰਦੇ ਨੇ ਬਿਲਕੁਲ ਠੰਡੇ ਸੀਲ ਚ। ਇਹ ਸੰਗਲ ਤੁਸੀਂ ਵਿਹੜੇ 'ਚ ਖੜਾ ਕੇ ਚੋ ਲਿਓ।
ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਬਾਈ 1.25।
1,25,000।
ਲੇਵਾ ਦੇਖ ਬਾਈ ਇੱਧਰੋਂ।
ਮਾਣ ਤਾਨ ਕਰ ਦਿਆਂਗੇ 1.25 ਚੋਂ।
ਹਾਂ, 1.22 ਦੀ ਦੇ ਦਾਂਗੇ ਬਾਈ ਝੋਟੀ।
1,22,000 ਦੀ ਬਾਈ ਕਹਿੰਦਾ ਆਪਾਂ ਇਹ ਦੇ ਦਾਂਗੇ ਤੇ ਮਾਣ ਤਾਨ ਛੋਟ ਛੱਪਾ ਉਹਦੇ ਚੋਂ ਵੀ ਹੋ ਜਾਊਗਾ। ਤੇ ਅਡਰ ਜ਼ਰੂਰ ਦਿਖਾ ਦੇ ਗੈਰੀ, ਕਿਉਂਕਿ ਮੇਨ ਗੱਲ ਨਾ ਪਸ਼ੂ ਦਾ ਜੇ ਗੱਲ ਕਰ ਲਈਏ ਅਡਰ ਹੁੰਦਾ ਤੇ ਹਰੇਕ ਪੱਖ ਤੋਂ ਚੰਗੀ ਆ। ਅਗਲੇ ਬੰਨੇ ਵੀ ਅਡਰ ਬਿਲਕੁਲ ਫਿਕਸ ਆ ਗਿਆ, ਆ ਘਾਟ ਨਹੀਂ ਹੈਗੀ ਕਿਸੇ ਵੀ ਪੱਖ ਤੋਂ।
ਗਾੜੀ ਬਹੁਤ ਅੱਗੇ ਨੂੰ ਆ ਬਾਈ।
ਜੇ ਗੱਲਬਾਤ ਆਪਾਂ ਕਰ ਲਈਏ ਕੱਦ ਬਿੱਡ ਤੋਂ, ਬਾਡੀ ਤੋਂ, ਥਣ ਦੇ ਸਾਈਜ਼ ਤੋਂ, ਜਿਵੇਂ ਸੂਆ ਤੀਜਾ ਆ ਗਿਆ, ਥਣ ਦਾ ਸਾਈਜ਼ ਐਂ ਲੱਗਦਾ ਜਿਵੇਂ ਬਈ ਪਹਿਲਣ ਦੂਜਣ ਕੱਟੀ ਹੁੰਦੀ ਹੈ ਨਾ।
ਹਾਂ ਬਾਈ।
ਇਹ ਬਾਈ ਕਹਿੰਦਾ ਦੇ ਦਾਂਗੇ 1,22,000 ਦੀ, ਮਾਣ ਤਾਨ ਛੋਟ ਛੱਪਾ ਥੋੜਾ ਬਹੁਤਾ ਉਹਦੇ ਚ ਹੋ ਜਾਊਗਾ। ਇਹਦੇ ਚ ਗੱਲ 'ਚ ਕੋਈ ਬਾਹਲਾ ਜ਼ਿਆਦਾ ਹੁਣ ਅੰਤਰ ਨਹੀਂ ਹੈਗਾ ਵੀ ਕੋਈ ਲੱਖ ਵਾਲਾ ਸੱਜਣ ਜਾਂ 1.10 ਵਾਲਾ ਸੱਜਣ, ਉਹ ਕਿਰਪਾ ਨਾ ਕਰੇ ਫੋਨ ਕਰਨ ਦੀ। 19 21 ਦਾ ਹੀ ਫਰਕ ਹੈ ਇਹਦੇ 'ਚ। ਤੇ ਹੁਣ ਮਾਰਦੇ ਆ 2 ਨੰਬਰ ਵਾਲੀ ਝੋਟੀ ਤੇ ਕੈਮਰਾ ਖੋਲ ਕੇ ਤੋਰ ਦੋ ਜੀ। ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀ ਬਾਈ ਤੀਜਾ ਸੂਆ।
ਇਹਦੇ ਨਾਲ ਬੱਚਾ ਕੀ ਆ?
ਇਹਦੇ ਨਾਲ ਬਾਈ ਕੱਟਾ ਗਾ।
ਇਹਦੇ ਨਾਲ ਆ ਗਿਆ ਸੱਜਣੋ ਮੇਲ ਕਾਫ, ਸੂਆ ਇਹਦਾ ਆ ਗਿਆ ਤੀਜਾ। ਇਹ ਕਿੰਨੇ ਦਿਨ ਦੀ ਸੂਈ ਆ?
ਇਹਨੂੰ ਹੋ ਗਏ ਬਾਈ ਅੱਜ 14-15 ਦਿਨ ਸੂਈ।
ਹਾਂ, ਉਰਾਂ ਨੂੰ ਲਿਆ, ਐਂ ਦੀ ਘੁਮਾ ਕੇ ਲੈ ਜੀ। ਦਿਨ ਹੋ ਗਏ ਇਹਨੂੰ 14-15 ਸੂਈ ਨੂੰ ਤੇ ਦੁੱਧ ਇਹਦੇ ਥੱਲੇ ਹੈਗਾ ਸੱਜਣੋ ਇਸ ਟਾਈਮ ਤਿਆਰੀ ਦਾ। ਕਿੰਨਾ ਦੁੱਧ ਤਿਆਰ ਆ ਬਾਈ?
17 ਕਿਲੋ ਤਿਆਰ ਆ ਬਾਈ।
17 ਕਿਲੋ।
ਮੈਂ 19 ਜੋਕ ਕੇ ਲਿਆਇਆ ਸੀ ਬਾਈ, ਪਰਸੋਂ ਹੀ ਆਈਆਂ, ਹਜੇ ਓਪਰਾ ਬਣਦੀ ਆ, ਦੁੱਧ ਤਾਂ 19 ਕਿਲੋ ਤਿਆਰ ਸੀਗਾ ਇਹ।
ਠੀਕ ਹੈ ਗੱਲ। ਇੱਥੋਂ ਗਹਿਰੀ ਲੰਬਾਈ ਦਿਖਾ ਦੀ ਇੱਕ ਵਾਰੀ ਓਏ ਕਿ ਆ ਕੇਰਾਂ ਗੇੜਾ ਹੋਰ ਕਢਾ ਦੇ।
ਫੁੱਲ ਵੱਡੀ ਆ ਬਾਈ ਝੋਟੀ,
ਕੱਦ ਇਹਦਾ ਆ ਗਿਆ ਫੁੱਲ ਵੱਡਾ, ਬਾਡੀ ਵਾਲੀ ਆ ਗਈ, ਛੋਟੇ ਹਾਥੀ 'ਚ ਨਹੀਂ ਚੜਦੀ। ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਮੱਝਾਂ ਬਾਈ ਦੀਆਂ ਦੋ ਹੀ ਵੱਡੀ ਗੱਡੀ ਚੜਨ ਦਾ ਸਿਸਟਮ ਆ, ਛੋਟੇ ਹਾਥੀ ਵਾਲਾ ਨਹੀਂ, ਕਿਉਂਕਿ ਕੱਦ ਬੈੱਡ ਵੀ ਫੁੱਲ ਡਬਲ ਆ ਤੇ ਬਾਡੀ ਵੀ ਫੁੱਲ ਆ, ਉੱਤੋਂ ਪੂਰਾ ਡਬਲ ਹੀ ਆ ਗਿਆ ਕੱਦ।
ਜਮਾ ਜੈਡ ਬਲੈਕ ਆ ਬਾਈ।
ਬਾਈ ਨੂੰ ਨਾਲ ਖੜਾ ਕੇ ਮੈਂ ਤੁਹਾਨੂੰ ਆਈਡੀਆ ਵੀ ਕਰਾ ਦੂੰਗਾ ਇਹਦੇ ਕੱਦ ਕਾਠ ਦਾ। ਤੇ ਅਡਰ ਇਹ ਵੀ ਬਿਲਕੁਲ ਫਿਕਸ ਜਿਹਾ ਹੀ ਰੱਖਦੀ ਆ ਤਕਰੀਬਨ, ਨਾੜਾਂ ਵਾਲਾ ਅਡਰ ਆ ਗਿਆ। ਜੋ ਸਾਲਾ ਦੁੱਧ ਹੈਗਾ ਇਹਦੇ ਥੱਲੇ 17 ਕਿਲੋ ਤਿਆਰੀ ਦਾ, ਉਹ ਤੁਸੀਂ 2 ਟਾਈਮ, 4 ਟਾਈਮ, 6 ਟਾਈਮ ਤੱਕ ਵੀ ਕੋਈ ਦਿੱਕਤ ਨਹੀਂ, ਬਾਈ ਕੋਲੇ ਆ ਕੇ ਚੋ ਕੇ ਲਿਜਾ ਸਕਦੇ ਹੋ। ਹਾਂ, ਤੇ ਇੱਥੋਂ ਨਾੜਾਂ ਦਿਖਾ ਦੇ ਗਈ, ਨਾੜਾਂ ਨੂੜਾਂ ਆ ਗਈਆਂ ਲੇਵੇ ਤੇ ਫੁੱਲ। ਤੇ ਹੁਣ ਇੱਧਰਲੇ ਬੰਨਿਓ ਦਿਖਾ ਦੇ, ਅਗਲੇ ਬੰਨਿਓ, ਤੇ ਪਛਾਣ ਨੂੰ ਹੋ ਕੇ ਨਾ ਫਿਰ ਇਹਦੀ ਲੰਬਾਈ ਲੰਬੂਈ ਵੀ ਦਿਖਾ ਦੀ। ਪਛਾਣ ਨੂੰ ਕਰੀ ਬਾਈ ਝੋਟੀ ਮਾੜੀ
ਕਰਦਾ ਬਾਈ।
ਤੇ ਇੱਥੋਂ ਦਿਖਾ ਦੇ ਸਮਾਰ ਕੇ ਜਮਾ ਇਹਨੂੰ। ਵੱਡੀ ਬੁੱਢੀ ਆ ਗਈ ਫੁੱਲ ਤੇ ਨਾਲ ਕੱਦ ਦਾ ਆਈਡੀਆ ਵੀ ਕਰਾ ਦੇ ਖੜ ਕੇ ਦੇ।
ਲੈ ਬਾਈ।
ਕਿੰਨਾ ਹੋਊ ਤੇਰਾ ਕੱਦ?
ਮੇਰਾ 5'10 ਆ ਬਾਈ।
5'10 ਅਲ 5'9 ਨੂੰ ਤੇ ਨਿਬੜ ਜੂ ਕੇਸ। ਕੱਦ ਇਹਦਾ ਆ ਗਿਆ ਫੁੱਲ ਵੱਡਾ, ਕੱਦ ਵਾਲੀ ਘਾਟ ਨਹੀਂ ਤੁਹਾਨੂੰ ਕਿਸੇ ਵੀ ਪੱਖ ਤੋਂ ਮਿਲੂ, ਕੱਦ ਵਾਲੀ, ਬਾਡੀ ਵਾਲੀ, ਤੇ ਜਿੰਨਾ ਦੁੱਧ ਬਾਈ ਦੱਸੂਗਾ ਉਹਦੇ 'ਚ ਨਹੀਂ ਕੋਈ ਘਾਟ ਮਿਲੂਗੀ ਤੁਹਾਨੂੰ। ਇਹਦੇ ਨਾਲ ਮੇਲ ਕਾਫਾ ਬਾਈ ਹਨਾ?
ਇਹਦੇ ਨਾਲ ਮੇਲ ਕਾਫ ਆ ਬਾਈ।
ਹਾਂ, ਇਹਦਾ ਦੁੱਧ ਆਪਾਂ ਕਿੰਨਾ ਲਿਆਏ ਦੀ?
ਇਹਦਾ 19 ਕਿਲੋ ਤੋਲ ਕੇ ਲਿਆਏ ਸੀ ਦੁੱਧ।
ਤੇ ਇਹਦਾ ਦੁੱਧ ਬਾਈ ਕਹਿੰਦਾ ਆਪਾਂ ਲੈ ਕੇ ਆਏ ਤੇ 19 ਕਿਲੋ ਤੋਲ ਕੇ, ਤੇ ਅੱਜ ਇਹਦੇ ਥੱਲੇ ਹੈਗਾ 17।
17 ਕਿਲੋ ਤਿਆਰੀ ਦਾ ਬਾਈ।
ਆਈਆਂ ਕਦ ਆਪਣੇ ਕੋਲੇ?
ਪਰਸੋਂ ਆਈਆਂ ਬਾਈ ਰਾਤ ਨੂੰ।
ਠੀਕ ਹੈ ਗੱਲ। ਹਾਂ, ਪਰਸੋਂ ਦੇ ਆਏ ਹੋਏ ਨੇ ਪਸ਼ੂ, ਤਕਰੀਬਨ ਸਫਰ ਸੁਫਰ ਮੰਨ ਜਾਂਦੇ ਨੇ ਦੁੱਧ ਤੇ ਇਦੋਂ ਬਾਅਦ ਚੱਲ ਪੈਣਗੀਆਂ। ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਬਾਈ 1.65 ਕਰਦੇ ਆ।
1,65,000। ਕਿੰਨੇ ਕੁ ਦੀ ਹੋ ਜੂ ਫਿਕਸ ਜੀ?
1.62 ਦੀ ਦੇ ਦਿਆਂਗੇ ਬਾਈ।
1,62,000 ਦੀ, ਉਹ ਚੋਂ ਛੋਟ ਛੱਪਾ ਜਾ ਹੋ ਜਾਊਗਾ ਹਨਾ
ਹਾਂ, ਉਹ ਜੋ ਛੋਟ ਛੱਪਾ ਕਰ ਦਿਆਂਗੇ। ਜੇ ਬਾਈ ਕਿਸੇ ਨੇ ਜੋੜਾ ਲੈਣਾ 5000 ਹੋਰ ਛੋਟ ਕਰ ਦਿਆਂਗੇ ਦੋਨਾਂ ਮਗਰ।
ਜੋੜੇ ਚੋਂ। ਆ ਜਿੰਨੀ ਕੀਮਤ ਬਾਈ ਕਹਿੰਦਾ ਜੋੜੇ ਦੀ ਬਣਦੀ ਆ, ਉਹਦੇ ਚੋਂ 5000 ਛੋਟ ਹੋ ਜੂ।
ਹਾਂ ਬਾਈ,
ਜੇ ਕਿਸੇ ਨੇ 100 125 ਮੀਲ ਤੱਕ ਪਹੁੰਚ ਕਰਾਉਣੀ ਆ ਤਾਂ ਪਹੁੰਚ ਵੀ ਹੋ ਜੂਗੀ, ਫਿਰ ਉਹ 5 ਵਾਲਾ ਡਿਸਕਾਊਂਟ ਬਾਈ ਕੱਟ ਦੂਗਾ ਬਾਈ ਜੀ।
ਹਾਂ ਬਾਈ, ਫਿਰ ਪਹੁੰਚ ਕਰ ਦਿਆਂਗੇ।
ਹਾਂ, ਤਾਂ ਲਾ ਲਓ ਵੀ ਜੇ 150 ਗੱਡੀ ਜਾਂਦੀ ਆ ਤਾਂ ਜਾਣ ਆਉਣ 300 ਹੋ ਗਿਆ, 300 ਦਾ ਕਿਰਾਇਆ ਲੱਗ ਜੂਗਾ, ਤਾਂ ਉਹ ਕਿਰਾਇਆ ਬਾਈ ਛੱਡ ਦੂਗਾ।
ਹਾਂ ਬਾਈ, 300 ਹੋ ਗਿਆ।
ਜੇ ਉਰੋਂ ਕਿਸੇ ਨੇ ਆ ਕੇ ਲੈ ਕੇ ਜਾਣੀਆਂ ਨੇ ਤਾਂ ਉਹ ਜੋੜੇ 'ਚ 5 ਛੱਡ ਦਾਂਗੇ ਨਾ।
5000 ਛੋਟ ਹੋ ਜੂ। ਹਾਂ ਬਾਈ, ਹਾਂ ਬਾਈ, ਮਾਰ ਦਿੰਦੇ।
ਧਾਰਾਂ ਦਿਖਾ ਦਈਏ ਮਾਰ ਕੇ ਦੋਹਾਂ ਦੀਆਂ। ਲੈ ਬੱਚਾ ਛੱਡ ਦੇ ਇੱਕ ਨੰਬਰ ਵਾਲੀ ਉਹ ਝੋਟੀ ਨੂੰ, ਇਸੇ ਤੂੰ ਕਰ ਲੈ ਸ਼ੁਰੂਆਤ। ਲੈ ਧਾਰਾਂ ਵੀ ਤੁਹਾਨੂੰ ਮਾਰ ਕੇ ਦਿਖਾ ਦਿੰਦੇ ਆ। ਕਈ ਵਾਰੀ ਕਿਸੇ ਸੱਜਣ ਨੇ ਆਨਲਾਈਨ ਬਾਈ ਤੋਂ ਮੰਗਾਉਣਾ ਹੋਵੇ ਜੋੜਾ ਤਾਂ ਆਨਲਾਈਨ ਵੀ ਮੰਗਾ ਸਕਦਾ, ਕੱਲੀ ਕੱਲੀ ਮੰਗਾਉਣੀ ਆ ਤਾਂ ਕੱਲੀ ਕੱਲੀ ਵੀ ਮੰਗਾ ਸਕਦਾ। ਉਹ ਤੁਸੀਂ ਚਾਹੇ ਆਪਦੀ ਵੀਡੀਓ ਕਾਲ ਤੇ ਚਵਾਈ ਚੈੱਕ ਕਰ ਲਿਓ ਤੇ ਆਨਲਾਈਨ ਆਪਾਂ ਭੇਜ ਦਾਂਗੇ ਬਾਈ ਪੇਮੈਂਟ ਲਵਾ ਕੇ ਨਾ।
ਹਾਂ ਬਾਈ।
ਆ ਗਈ ਜੀ?
ਹਾਂ ਬਾਈ।
ਹਾਂ, ਬੱਚਾ ਕਰਦੇ ਬੰਨੇ ਤੇ ਪਛਾਣ ਹੋ ਕੇ ਇੱਥੋਂ ਵਿਊ ਕਰਕੇ ਦਿਖਾ ਦੀ। ਥੋੜਾ ਡਰਦੀ ਆ ਝੋਟੀ। ਥਣ ਥੁਣ ਚੈੱਕ ਕਰ ਸਕਦੇ ਹੋ, ਥਣ ਥੁਣ ਕੱਢਿਆ ਨਾ ਟੌਪ ਕੁਆਲਿਟੀ ਦਾ ਕਲਮੀ ਥਣਾ ਤੇ ਹੈਗਾ ਪੂਰਾ ਮੋਟਾ ਤੇ ਹੈਗਾ ਮੁੱਠੀ ਵਾਲਾ। ਦਾ ਧਾਰਾਂ ਦਿਖਾ ਦੇ ਮਾਰ ਕੇ ਉਸਤਾਦ, ਪਛਾਣ ਹੋ ਕੇ ਦਿਖਾ ਦੀ ਕਰੀ ਇੱਧਰ ਨੂੰ ਥੋੜਾ ਜਿਹਾ, ਇੱਧਰਲੇ ਬੰਨੇ ਆ ਜਾ, ਇੱਥੋਂ ਦਿਖਾ ਦੇ। ਥਣ ਥੁਣ ਬਣਾਇਆ ਸੱਜਣੋ ਬਾਕਮਾਲ। ਧਾਰਾਂ ਤੁਹਾਨੂੰ ਆਪਾਂ ਮਾਰ ਕੇ ਦਿਖਾ ਦਾਂਗੇ ਆ। ਕਈ ਵਾਰੀ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਹੋਈ ਤਾਂ ਬਾਈ ਤੋਂ ਆਨਲਾਈਨ ਵੀ ਮੰਗਾ ਲਿਓ। ਵਿਊ ਕਰਕੇ ਦਿਖਾ ਦੀ ਮੇਰੀ। ਚਵਾਈ ਚਬੂਈ ਹੈਗੀ ਆ ਫੁੱਲ ਮੋਟੀ, ਪਿਛਲੇ ਚ ਵੀ ਮਾਰਦੇ ਬਾਈ।
ਬਾਈ ਦਾ ਬਾਈ ਪੰਪ ਹੀ ਆ।
ਚਵਾਈ ਚਬੂਈ ਵਾਲਾ ਹੈਗਾ ਕੰਮ ਓਕੇ ਦੀ ਰਿਪੋਰਟ। ਇਹ ਝੋਟੀ ਮਿਲੂਗੀ 1,62,000 ਦੀ ਬਾਈ, ਹਨਾ?
ਹਾਂ ਬਾਈ।
ਉਹਦੇ ਚੋਂ ਮਾਨਤਾਨ ਹੋ ਜਾਊਗਾ। 1,62,000 ਦੀ ਝੋਟੀ ਮਿਲੂ। ਸੂਆ ਹੈਗਾ ਤੀਜਾ, ਕੱਦ ਬੈੱਡ ਹੈਗਾ ਫੁੱਲ ਡਬਲ। ਛੱਡ ਦੇ ਬਸ, ਕੋਈ ਨਹੀਂ ਬਾਅਦ ਚੋਂ ਕਰਦੀ। ਚਵਾਈ ਚਬੂਈ ਦੀ ਓਕੇ ਦੀ ਰਿਪੋਰਟ ਆ, ਸ਼ਰਲਾ ਛਿੱਟਾ ਨਹੀਂ, ਕੋਈ ਟਾਈਟ ਨਹੀਂ ਕਿਸੇ ਵੀ ਪੱਖ ਤੋਂ। ਤੇ ਥਣ ਦੀ ਜਿਹੜੀ ਕੁਆਲਿਟੀ ਆ ਇੱਥੋਂ ਇੱਕ ਵਾਰੀ ਚੈੱਕ ਕਰ ਸਕਦੇ ਹੋ, ਪਸਮ ਕੇ ਥਣ ਝੋਟੀ ਕਿੱਦਾਂ ਦਾ ਬਣਾਉਂਦੀ ਆ। ਇਹਦਾ ਦੁੱਧ ਬਾਈ ਕਹਿੰਦਾ 19 ਕਿਲੋ ਹਰਿਆਣੇ ਚ ਆਪਾਂ ਤਿੰਨ ਡੰਗ ਤੋਲ ਕੇ ਲਿਆਂਦਾ ਤੇ ਅੱਜ ਇਹਦੇ ਥੱਲੇ ਹੈਗਾ 17 ਕਿਲੋ ਦੁੱਧ ਤਿਆਰੀ ਦਾ, ਕਿਉਂਕਿ ਪਸ਼ੂ ਪਰਸੋਂ ਆਏ ਨੇ, ਉਹਦੇ ਕਰਕੇ ਕਈ ਵਾਰੀ ਪਸ਼ੂ ਲੇਵਾ ਲੂਵਾ ਚੱਕ ਜਾਂਦਾ। ਇੱਥੋਂ ਦਿਖਾ ਦੇ ਗਰੀ ਓਏ, ਇੱਥੋਂ ਦਿਖਾ ਦੇ ਆਰਡਰ ਸਮਾਰ ਕੇ, ਕਿਉਂਕਿ ਕੁਆਲਿਟੀ ਕਬੂਲਟੀ ਐਨ ਸਿਰੇ ਹੀ ਬਣਾਈ ਆ ਝੋਟੀ ਨੇ।
ਨਿਖਰ ਗਈ ਬਾਈ ਪਸ਼ੂਆਂ ਕੇ ਪੂਰੀ।
ਹਾਂ, ਪਸਮ ਕੇ ਗੱਲਬਾਤ ਇਹ ਹੋਰ ਬਣ ਜਾਂਦੀ ਆ। ਚਬਾਈ ਚਬੂਈ ਤੇ ਇਹਦੇ ਤੁਹਾਨੂੰ ਹੱਥ ਲਾਉਣ ਦੀ ਲੋੜ ਨਹੀਂ, ਆਪਣੀ ਗਾਰੰਟੀ ਦੀ ਮੰਗਾ ਲਿਓ ਜਿਹੇ ਜੇ ਕਿਸੇ ਸੱਜਣ ਨੇ ਮੰਗਾਉਣੀ ਹੋਈ ਬਾਈ ਤੋਂ ਆਨਲਾਈਨ। ਕੱਦ ਵਿੱਡ ਵੀ ਦਿਖਾ ਦੇ, ਕੱਦ ਆ ਗਿਆ ਫੁੱਲ ਵੱਡਾ ਤੇ ਚੜਾਈ ਚੜੂਈ ਆ ਗਈ ਪੂਰੀ ਫੁੱਲ ਉੱਤਿਓਂ, ਫੁੱਲ ਬਾਡੀ ਵਾਲੀ ਮੈਂ ਆ। ਨਾਰਮਲ ਮੈਸਾਂ 'ਚ ਖੜੀ ਅੱਡੇ ਦਿਖੂਗੀ ਇਹ 50 ਮੈਸਾਂ 'ਚ ਵੀ ਬੰਨਤੀ। ਤੇ ਹੁਣ 2 ਨੰਬਰ ਵਾਲੀ ਦਾ ਲਾ ਦੇ ਬੱਚਾ ਉਸਤਾਦ, ਉਹਦੇ ਨਾਲ ਹੈਗੀ ਆ ਕੱਟੀ। ਧਾਰਾਂ ਆਪਾਂ ਤੁਹਾਨੂੰ ਉਹਦੀਆਂ ਵੀ ਦਿਖਾ ਦਿੰਦੇ ਮਾਰ ਕੇ। ਕੁਆਲਿਟੀ ਕਬੂਲਟੀ ਹੈਗੀ ਆ ਫੁੱਲ ਟੌਪ, ਕਿਸੇ ਪੱਖ ਤੋਂ ਕੋਈ ਘਾਟ ਨਹੀਂ ਹੈਗੀ। ਸੂਆ ਬਾਈ ਨੇ ਜੈਨੂਅਨ ਦੱਸਿਆ, ਦੋਵਾਂ ਦਾ ਤੀਜਾ ਤੀਜਾ, ਆਮ ਵਪਾਰੀਆਂ ਵਾਲਾ ਸਿਸਟਮ ਨਹੀਂ ਕਰਿਆ ਵੀ ਇਹ ਦੂਜੀ ਆ ਸਿੰਗ ਖੁੱਲਾ ਪੈਂਦਾ, ਪਰ ਕੁਆਲਿਟੀ ਕਬੂਲਟੀ ਹੈਗੀ ਆ ਪੂਰੀ ਫੁੱਲ। ਆ ਗਈ ਬਾਈ?
ਹਾਂ ਬਾਈ।
ਆ ਘਰ ਦੇ ਬੱਚਾ ਬੰਨੇ। ਤੇ ਧਾਰਾਂ ਤੁਹਾਨੂੰ ਸੱਜਣੋਂ ਆਪਾਂ ਇਹਦੀਆਂ ਵੀ ਦਿਖਾ ਦਿੰਦੇ ਮਾਰ ਕੇ। ਥਣ ਥੁਣੇ ਨੇ ਵੀ ਐਨ ਕੱਢਿਆ ਪੂਰਾ ਟੌਪ ਕੁਆਲਿਟੀ ਦੀ ਮੁੱਠੀ ਵਾਲਾ। ਜਿਵੇਂ ਸੂਆ ਤੀਜਾ ਵੀ ਕੁਆਲਿਟੀ ਕਬੂਲਟੀ ਫੁੱਲ ਆ ਥੱਲੇ ਦੀ ਇਹਦੀ, ਕਿਉਂਕਿ ਨਹੀਂ ਤੀਜੇ ਸੂਏ ਜਾ ਕੇ ਜਿਵੇਂ ਥਣ ਥੁਣ ਲੰਬਾ ਪਾ ਜਾਂਦੇ ਨੇ ਮੈਸਾਂ, ਇਹਦਾ ਥਣ ਥਣੌਟ ਆਰਡਰ ਤੁਹਾਨੂੰ ਐ ਲੱਗੂ ਜਿਵੇਂ ਪਹਿਲੇ ਦੂਜੇ ਸੂਏ ਝੋਟੀ ਦਾ ਹੁੰਦਾ। ਤੇ ਇੱਥੋਂ ਦਿਖਾ ਦੀ ਰਿਵਿਊ ਕਰਕੇ ਇੱਕ ਵਾਰੀ।
ਆ ਪਹਿਲਾਂ ਗਾਂਹ ਵਾਲੇ ਥਣਾਂ ਚੋਂ ਮਾਰਦੀ ਬਾਈ। ਇਹਦੀ ਚਵਾਈ ਚਬੂਈ ਬਾਹਲੀ ਮੋਟੀ ਆ ਨਾ, ਬਾਹਲੀ ਠੋਸ ਚਵਾਈ ਦੀ ਆ। ਪਿਛਲਿਆਂ ਚੋਂ ਵੀ ਮਾਰਦੇ, ਉਹ ਦੂਜੀ ਦਾ ਬੱਚਾ ਕੋਈ ਨਹੀਂ। ਇਹਦੀ ਚਵਾਈ ਚਬੂਈ ਹੈਗੀ ਆ ਸਿਰਾ ਜਮਾ, ਦੂਜਾ ਬੱਚਾ ਖੜਾ ਮੂਹਰੇ, ਉਹਦੇ ਕਰਕੇ ਕਰਦੀ ਆ।
ਠੀਕ।
ਆ ਇਹਦੀ ਚਵਾਈ ਚਬੂਈ ਹੈਗੀ ਆ ਫੁੱਲ ਟੌਪ। ਇਧਰਲੇ ਬੰਨਿਓ ਦਿਖਾ ਦੇ ਗਰੀ, ਪਿਛਾਂਹ ਵਾਲੇ ਬੰਨਿਓ। ਚਵਾਈ ਚਬੂਈ ਤਾਂ ਖਰੀ ਆ ਦੋਹੇ ਝੋਟੀਆਂ ਦੀ, ਚਵਾਈ ਚਬੂਈ ਦੀ ਕੋਈ ਘਾਟ ਨਹੀਂ ਬਾਜੀ, ਓਕੇ ਰਿਪੋਰਟ ਕੰਮ ਆ। ਬੱਚੇ ਕਰਕੇ ਕਰਦੀ ਆ, ਇੱਧਰ ਨੂੰ ਮਾਰ ਕੇ ਦਿਖਾ ਦੇ ਕੈਮਰਾ। ਹਾਂ, ਇਹ ਖੜਿਆ ਉਹਦੇ ਮੂਹਰੇ ਰੰਗੀ ਰਾਮ, ਇਹਦੇ ਕਰਕੇ ਕਰਦੀ ਆ। ਤੇ ਆਰਡਰ ਉਡਰ ਇਹਦਾ ਆ ਗਿਆ, ਪੂਰੀ ਚੜਾਈ ਵਾਲਾ ਜੋਸ਼ ਵਾਲਾ ਆਰਡਰ ਆ ਗਿਆ। ਤੇ ਥਣ ਥੁਣ ਦਾ ਉਹੀ ਗੱਲ ਆ ਵੀ ਸਿਰਾ ਕੁਆਲਿਟੀ ਆ ਹਰੇਕ ਪੱਖ ਤੋਂ। ਤੇ ਇੱਥੋਂ ਗਾਂ ਵਾਲੇ ਬੰਨੇ ਦਿਖਾ ਦੇ ਕਰੀ, ਨੇੜੇ ਲਾ ਕੇ ਦਿਖਾ ਦੇ, ਜਮਾ ਕੁਛ ਨਹੀਂ ਕਹਿੰਦੀ, ਬੇਫਿਕਰਾ ਹੋ ਕੇ ਦਿਖਾ ਦੇ।
ਦੁੱਧ ਬਾਈ 18 ਕਿਲੋ ਚਵਾ ਦੂ ਜੀ, ਚੰਗੇ ਸੇਵਾ ਵਾਲੇ ਘਰੇ ਵਾਗੀ।
ਮੈਲੇ ਤਾਂ ਨਹੀਂ ਚੱਲੀ ਅਜੇ?
ਨਾ ਬਾਈ, ਬੱਚੇ ਹੀ ਕੱਚਾ ਜਮਾਂ, ਦੇਖਣ ਵਾਲੇ ਨੂੰ ਹਰੇਕ ਨੂੰ ਹੀ ਪਤਾ ਲੱਗਦਾ।
ਤੇ ਪੂੰਜੜ ਤੱਕ ਜੈਡ ਬਲੈਕ ਆ ਗਈ ਆ।
ਜਮਾਂ ਐਂ ਬਰੀਕ ਆ ਬਾਈ, ਦੇਖ।
ਇਸ ਟਾਈਮ ਇਹਦੇ ਥੱਲੇ ਹੈਗਾ 16 ਕਿਲੋ ਤਿਆਰ, 2 ਕਿਲੋ ਦੁੱਧ ਬੜੇ ਆਰਾਮ ਨਾਲ ਬਾਜੂ, ਕਿਉਂਕਿ ਬਾਡੀ ਵਾਲੀ ਮੈਂਹ ਆ, ਕੱਦ ਕਾਠ ਵਾਲੀ ਆ। ਇਹਦੇ ਨਾਲ ਵੀ ਖੜ ਕੇ ਦਿਖਾ ਦੇ ਬਾਈ, ਕੱਦ ਦਾ ਆਈਡੀਆ ਕਰਾ ਦੇ। ਕੱਦ ਪਿੱਡ ਇਹਦਾ ਵੀ ਫੁੱਲ ਵੱਡਾ ਆ ਗਿਆ ਝੋਟੀ ਦਾ। ਤੇ ਦੁੱਧ ਅੱਜ ਇਹਦੇ ਥੱਲੇ 16 ਕਿਲੋ, 2 ਕਿਲੋ ਹੋਰ ਬਾਜੂ, 17 18 ਕਿਲੋ ਦੁੱਧ ਕਰ ਦੂੰ। ਤੇ ਜਿਹੜਾ ਇਹਦਾ ਭਾਅ ਇੰਨੇ ਦੁੱਧ ਨਾਲ ਭਾਅ ਜਮੀ ਮੁਫਤ ਵਾਲਾ ਭਾਅ ਆ ਨਾ, 1,22,000 ਦਾ।
ਜਮਾਂ ਮੁਫਤ ਵਾਲਾ ਬਾਈ। ਹਾਂ।
ਮਾਣ ਤਾਣ ਉਹ ਚੋਂ ਬਾਈ ਕਰ ਦੂ। ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਬਾਈ 7986286471।
ਪਿੰਡ ਗੋਬਿੰਦਪੁਰਾ।
ਪਿੰਡ ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਨਥਾਣਾ।
ਪੁੱਚੋ ਤੋਂ ਕਿੰਨੀ ਦੂਰ ਆ?
8 ਕਿਲੋਮੀਟਰ ਬਾਈ, ਬਠਿੰਡੇ ਤੋਂ ਵੀ 8 ਕਿਲੋਮੀਟਰ।
ਪੁੱਚੋ ਤੋਂ ਵੀ 8 ਆ ਤੇ ਬਠਿੰਡੇ ਤੋਂ ਵੀ 8।
ਹਾਂ ਬਾਈ।
ਆ ਨੰਬਰ ਸੱਜਣੋ ਬਾਈ ਦਾ ਵੀਡੀਓ ਚ ਲਾ ਦੂੰਗਾ। ਇਹਨਾਂ ਦੋਹਾਂ ਝੋਟੀਆਂ ਚੋਂ ਜਿਹੜੀ ਵੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਡੰਗ ਦੋ ਡੰਗ ਚੋ ਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।